ਤਾਂ ਅੱਜ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਇਆ ਪਲਾਜ਼ਮਾ ਔਰਬ। ਬੜਾ ਸੁਣਿਆ ਸੀ ਪਲਾਜ਼ਮਾ, ਹੈ ਨਾ? ਪਰ ਅੱਜ ਤੁਹਾਨੂੰ ਪ੍ਰੈਕਟੀਕਲੀ ਅਸੀਂ ਦਿਖਾਵਾਂਗੇ ਕਿ ਪਲਾਜ਼ਮਾ ਜਿਹੜਾ ਹੈਗਾ ਔਰਬ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ। ਪਹਿਲਾਂ ਆਪਾਂ ਸਮਝਦੇ ਹਾਂ ਵੀ ਹੁੰਦਾ ਕੀ ਹੈ। ਦੇਖੋ, ਸਾਡੇ ਕੋਲ ਮੈਟਰ ਹੈ। ਇਸ ਮੈਟਰ ਦੀਆਂ ਸਟੇਟਸ ਹੈ। ਇੱਕ ਹੈਗੀ ਸਾਡੇ ਕੋਲ ਸੋਲਿਡ, ਦੂਜੀ ਹੈਗੀ ਲਿਕੁਇਡ, ਤੀਜੀ ਹੈਗੀ ਸਾਡੇ ਕੋਲ ਗੈਸ, ਗੈਸੀਅਸ ਕਹਿ ਦਿੰਦੇ ਹਾਂ, ਤੇ ਚੌਥੀ ਜਿਹੜੀ ਵਿਗਿਆਨੀਆਂ ਨੇ ਸਾਨੂੰ ਸੁਝਾਈ ਹੈ, ਉਹ ਹੈਗੀ ਪਲਾਜ਼ਮਾ। ਸੋਲਿਡ ਦੇ ਵਿੱਚ ਕਲੋਜ਼ਲੀ ਪੈਕਡ ਹੈ, ਲੂਜ਼ਲੀ ਪੈਕਡ ਹੈ, ਬਹੁਤ ਜ਼ਿਆਦਾ ਲੂਜ਼ਲੀ ਪੈਕਡ ਹੈ, ਲੇਕਿਨ ਇੱਥੇ ਜਾ ਕੇ ਜਿਹੜੇ ਆਇਨਸ ਹੈ ਉਹ ਬਣ ਜਾਂਦੇ ਹੈ। ਤੇ ਆਇਨਸ ਦਾ ਮਤਲਬ ਹੈ ਵੀ ਇੱਕ ਪੋਜ਼ਿਟਿਵ ਹੈ, ਇੱਕ ਨੈਗੇਟਿਵ ਹੈ। ਤੇ ਉਸ ਦੇ ਵਿੱਚ ਕੀ ਹੈ ਕਿ ਉਹ ਜਿਹੜੇ ਇਲੈਕਟ੍ਰੋਨਸ ਹੈ, ਉਹ ਐਟਮ ਦੇ ਵਿੱਚੋਂ ਨਿਕਲ ਕੇ ਬਾਹਰ ਨੂੰ ਆਉਂਦੇ ਹੈ। ਜਿਵੇਂ ਸਾਡੀ ਟਿਊਬ ਲਾਈਟ, ਉਹਦੇ ਵਿੱਚ ਕੀ ਹੈ, ਉਹੀ ਪਲਾਜ਼ਮਾ ਵਾਲਾ ਕਨਸੈਪਟ ਆ ਗਿਆ, ਪੋਜ਼ਿਟਿਵ ਨੈਗੇਟਿਵ ਆਇਨਾਈਜੇਸ਼ਨ। ਤਾਂ ਹੁਣ ਇਹ ਜਿਹੜਾ ਤੁਹਾਨੂੰ ਅੱਜ ਮੈਂ ਦਿਖਾਉਣ ਜਾ ਰਿਹਾ ਪਲਾਜ਼ਮਾ ਔਰਬ, ਇਹ ਦੇਖੋ, ਇਹ ਇਸ ਤਰ੍ਹਾਂ ਦਾ ਹੈਗਾ। ਇਸ ਦੇ ਵਿੱਚ ਇਲੈਕਟ੍ਰੋਡ ਲੱਗਿਆ ਹੋਇਆ। ਇਸ ਨੂੰ ਅਸੀਂ ਜਿਵੇਂ ਹੀ ਚਾਰਜ ਕਰਾਂਗੇ, ਚਾਰਜ ਕਰਨ ਦੇ ਨਾਲ ਇਸ ਦੇ ਵਿੱਚੋਂ ਸਾਨੂੰ ਸਾਡੀਆਂ ਅੱਖਾਂ ਦੇ ਨਾਲ ਦਿਖਣ ਦੇ ਲਈ ਉਹ ਸਟੇਜ ਹੈ, ਜਿਹੜੀ ਪਲਾਜ਼ਮਾ ਸਟੇਜ ਹੈ, ਉਹ ਨਜ਼ਰ ਆਏਗੀ। ਆਓ ਦੇਖੀਏ। ਮੈਂ ਮਹਿਤਾਬ ਸਿੰਘ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਊਗਾ ਤੁਹਾਨੂੰ, ਨਹੀਂ ਤਾਂ ਅਸੀਂ ਹਨੇਰੇ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਹਾਂ ਬਾਅਦ ਦੇ ਵਿੱਚ ਲਾਈਟ ਆਫ ਕਰਕੇ। ਕਿ ਇਹ ਤੁਸੀਂ ਨਜ਼ਰ ਮਾਰੋ ਤਾਂ ਸਾਨੂੰ ਇਸ ਤਰ੍ਹਾਂ ਲਾਈਨਾਂ ਜਿਹੀਆਂ ਨਜ਼ਰ ਆ ਰਹੀਆਂ ਕੁਝ ਸਾਈਡਾਂ ਦੇ ਉੱਤੇ। ਮਤਲਬ ਐਕਚੁਅਲੀ ਹੈ ਕੀ, ਇਹਦੇ ਵਿੱਚ ਗੈਸਿਸ ਜਿਹੜੀਆਂ ਨਿਓਨ ਗੈਸ ਹੈ, ਹੀਲੀਅਮ ਗੈਸ ਹੈ, ਕ੍ਰਿਪਟੋਨ ਹੈ, ਉਹ ਇਹਦੇ ਵਿੱਚ ਪ੍ਰੀਜ਼ਰਵ ਕੀਤੀਆਂ ਹੋਈਆਂ, ਰੱਖੀਆਂ ਹੋਈਆਂ। ਤੇ ਉਸ ਦੇ ਨਾਲ ਕੀ ਹੈ ਵੀ ਇਹ ਜਦੋਂ ਅਸੀਂ ਆਪਣੀ ਬਾਡੀ ਦੇ ਨਾਲ ਟੱਚ ਕਰਾਂਗੇ ਤਾਂ ਇਲੈਕਟ੍ਰਿਕ ਫੀਲਡ ਦਾ ਜਿਹੜਾ ਸੈਂਟਰ ਹੈ ਉਹ ਸ਼ਿਫਟ ਹੋ ਜਾਂਦਾ। ਦੇਖਿਓ ਤੁਸੀਂ। ਦੇਖ ਰਹੇ ਹੋ? ਹੁਣ ਦੇਖੋ ਤੇ ਹੁਣ ਦੇਖੋ, ਜਿਹੜੀ ਮਰਜ਼ੀ ਫਿੰਗਰ ਨਾਲ ਤੁਸੀਂ ਟੱਚ ਕਰੋ। ਲੇਕਿਨ ਅਗਰ ਅਸੀਂ ਇਸ ਨੂੰ ਆਪਣੀ, ਮਤਲਬ ਵੀ ਵੂਲਨ ਜਿਹੜੀ ਹੈ ਪਾਈ ਹੋਈ ਸਵੈਟਰ ਹੈ ਮੇਰੀ, ਇਸ ਨੂੰ ਅਸੀਂ ਰਬ ਕਰਕੇ ਇਸ ਦੇ ਕੋਲ ਲੈ ਕੇ ਜਾਂਦੇ ਹਾਂ ਤਾਂ ਦੇਖਦੇ ਹਾਂ ਕੀ ਹੁੰਦਾ। ਦੇਖੋ, ਸਾਰੇ ਇੱਕ ਜਗ੍ਹਾ ਫਟਾਫਟ ਉਸ ਦੇ ਵੱਲ ਅਟਰੈਕਟ ਹੋਣੇ ਸ਼ੁਰੂ ਹੋ ਗਏ। ਲੇਕਿਨ ਹੱਥ ਦੇ ਨਾਲ ਹੈ ਜਿਹੜਾ, ਉਹ ਜਿਹੜਾ ਇੱਕ ਵਾਇਲਟ ਕਲਰ ਦੀ ਲੇਅਰ ਜਿਹੀ ਦੇਖ ਰਹੇ ਹੋ ਤੁਸੀਂ, ਜਾ ਰਹੀ ਹੈ ਮੇਰੀ ਫਿੰਗਰ ਦੇ ਵਿੱਚ, ਤਾਂ ਇੱਕ ਜਗ੍ਹਾ ਜਿਹੜਾ ਹੈ ਸਾਰਾ ਇਕੱਠਾ ਹੋ ਗਿਆ ਤੇ ਉਹ ਮੇਰੀ ਬਾਡੀ ਦੇ ਵਿੱਚ ਜਿਹੜਾ ਹੈਗਾ ਉਹ ਚਾਰਜ ਫਲੋ ਕਰਨਾ ਸ਼ੁਰੂ ਕਰਦਾ ਹੈ। ਮਤਲਬ ਇੰਨਾ ਜ਼ਿਆਦਾ ਨਹੀਂ ਹੈਗਾ ਇਸ ਡਿਵਾਈਸ ਦੇ ਵਿੱਚ ਕਿ ਉਹ ਮੈਨੂੰ ਹਾਰਮਫੁੱਲ ਹੈ, ਮੈਨੂੰ ਨੁਕਸਾਨ ਕਰ ਸਕਦਾ। ਇਸ ਕਰਕੇ ਮੈਂ ਇਸ ਨੂੰ ਈਜ਼ੀਲੀ ਟੱਚ ਕਰ ਲੈਂਦਾ। ਤੇ ਤੁਸੀਂ ਵੀ ਇਸ ਪਲਾਜ਼ਮਾ ਦੇ ਬਾਰੇ ਜਾਣੂ ਹੋਏ ਤੇ ਆਪਾਂ ਨੇ ਜਿਹੜੀ ਮੈਟਰ ਦੀ ਚੌਥੀ ਸਟੇਟ ਹੈ, ਉਸ ਦੀ ਅੱਜ ਗੱਲ ਕੀਤੀ ਹੈ। ਤੇ ਹੋਰ ਪ੍ਰਸ਼ਨਾਂ ਦੇ ਉੱਤਰਾਂ ਦੇ ਨਾਲ ਆਪਾਂ ਜੁੜਾਂਗੇ। ਦੇਖਦੇ ਰਹੋ JASWINS Lab On Wheels। ਧੰਨਵਾਦ। ਦੇਖੋ।